ਮੈਂ ਬਹੁਤ ਕਲਾਕਾਰਾਂ ਨੂੰ ਕਹਿੰਦਾ ਹੁੰਦਾ ਕਿ ਬਾਹਲੀਆਂ ਦਨਾਲੀਆਂ ਦਨੂਲੀਆਂ ਭਲਵਾਨ ਜੇ ਨਾਲ ਲੈ ਕੇ ਨਾ ਜਾਇਆ ਕਰੋ, ਕੁਦਰਤ ਦਾ ਕੋਈ ਪਤਾ ਨਹੀਂ। ਜਿਨ੍ਹਾਂ ਨੇ ਕਲਾਕਾਰ ਬਣਾਇਆ ਹੈ, ਮੈਂ ਆਪਣੀ ਅੱਖੀਂ ਬਹੁਤ ਬੰਦੇ ਸਟਾਰ ਬਣਦੇ ਵੇਖੇ ਹੈ ਤੇ ਮੁੜ ਕੇ ਫਿਰ ਗੁਆਚਦੇ ਵੇਖੇ ਹੈ। ਇਸ ਕਰਕੇ ਜਦੋਂ ਤੱਕ ਇਹ ਇੱਕ ਨਾ ਵਕਫਾ ਪੈ ਰਿਹਾ, ਗੁੱਸਾ ਨਹੀਂ ਕਰਨਾ, ਕਲਾਕਾਰ ਦਾ ਸਮਾਂ ਆ ਗਿਆ, ਜੇ ਕਿਸੇ ਨੇ ਚਾਰ ਫੋਟੋਆਂ ਖਿਚਾ ਲਈਆਂ ਤੇ ਕਲਾਕਾਰ ਦਾ ਕੀ ਘਸ ਜੂ। ਇਸ ਦਿਨ ਦੀ ਤਾਂ ਬੰਦਾ ਰੋਂਦਾ ਹੈ ਵੀ ਯਾਰ ਮੈਂ ਕਦੇ ਹਿੱਟ ਹੋਵਾਂ, ਤੇ ਜਦੋਂ ਹਿੱਟ ਹੁੰਦਾ ਤੇ ਉਦੋਂ ਜਿਹੜੇ ਭਰਾ 8-10 ਆਉਂਦੇ ਉਹ ਕਹਿੰਦੇ ਨੇੜੇ ਨਹੀਂ ਲੱਗਣਾ ਤੁਸੀਂ। ਤੇ ਸਾਡੀ ਬਦਕਿਸਮਤੀ ਸਮਝਦੇ ਵੀ ਕਹਿੰਦੇ ਇਹ ਕਲਾਕਾਰ ਠੀਕ ਹੈ, ਇਹਨਾਂ 10 ਬੰਦੇ ਆ ਗਏ ਨਾਲ। ਸੋ ਆਪਣੀ ਸਿੰਪਲਸਿਟੀ, ਜਿਹੜੇ ਲੋਕ ਧਰਤੀ ਨਾਲ ਜੁੜੇ ਆ ਨਾ, ਉਹ ਕਦੇ ਮਾਰ ਨਹੀਂ ਖਾਂਦੇ। ਹੁਣ ਗੁਰਦਾਸ ਮਾਨ ਸਾਹਿਬ ਨੂੰ, ਹਰਭਜਨ ਮਾਨ ਸਾਹਿਬ ਨੂੰ ਮੈਂ ਤਾਂ ਸੁਣਿਆ ਨਹੀਂ ਕਦੇ ਵੀ ਉਹਨਾਂ ਨਾਲ 20-20 ਬੰਦੇ ਇੱਦਾਂ ਆਉਂਦੇ ਆ ਵੀ ਉਹਨਾਂ ਨੂੰ ਕਿਸੇ ਤੋਂ ਖਤਰਾ ਹੈ ਨਾ। ਚਲੋ ਮਹਾਰਾਜ ਕਿਰਪਾ ਕਰੇ, ਦਇਆ ਕਰੇ। ਹਰ ਗਵੱਈਏ ਦਾ ਗਾਉਣ ਦਾ ਆਪਣਾ ਸਟਾਈਲ ਹੈ, ਤਰੀਕਾ ਆ, ਪਰ ਹੌਲੀ ਹੌਲੀ ਕੋਸ਼ਿਸ਼ ਕਰੀਏ ਕਿ ਗੀਤਾਂ ਰਾਹੀਂ ਜੀਵਨ ਜਾਂਚ ਅਸਲ 'ਚੋਂ ਜਿਉਣਾ ਸ਼ੁਰੂ ਕਰੀਏ, ਜੋ ਆਪਾਂ ਹੈ ਰਿਐਲਿਟੀ। ਕਿਉਂਕਿ ਦਿਖਾਵਟੀ ਦੁਨੀਆ ਨੇ ਲੋਕਾਂ ਨੂੰ ਸਟ੍ਰੈਸ ਦੀਆਂ ਗੋਲੀਆਂ ਖਾਣ ਲਾਤਾ। ਜਿੰਨੇ ਪਿਓਰ ਜੇ ਰਵਾਂਗੇ ਨਾ, ਆਪਾਂ ਕਹਿੰਦੇ ਨਹੀਂ ਵੀ ਯਾਰ ਪਿੰਡੋਂ ਮਿਲ ਜਾਵੇ ਘੇ ਪਰ ਪਿਓਰ ਹੋਵੇ, ਵੀ ਮਿਲਾਵਟ ਵਾਲਾ ਨਾ ਮਿਲੇ। ਇਸ ਤਰ੍ਹਾਂ ਜਿਹੜੀ ਸੋਚ ਹੈ ਇਹਦੀ, ਇਹਨੂੰ ਪਿਉਰੀਫਾਈ ਰੱਖੀਏ ਹਮੇਸ਼ਾ।